ਅੱਜ ਆਪਾਂ ਬਣਾਵਾਂਗੇ ਭੁੱਜੇ ਹੋਏ ਛੋਲੇ ਤੇ ਗੁੜ ਦੀਆਂ ਪਿੰਨੀਆਂ, ਜੋ ਕਿ ਸਿਹਤ ਲਈ ਬਹੁਤ ਵੱਡਾ ਵਰਦਾਨ ਆ। ਇਹਨਾਂ ਨੂੰ ਖਾਣ ਨਾਲ ਸਰੀਰ 'ਚ ਬਹੁਤ ਜ਼ਿਆਦਾ ਤਾਕਤ ਆਉਂਦੀ ਆ। ਹੱਡਾਂ ਪੈਰਾਂ 'ਚ ਜਿਨ੍ਹਾਂ ਦੇ ਦਰਦ ਰਹਿੰਦਾ ਜਾਂ ਤਕਲੀਫ ਰਹਿੰਦੀ ਆ ਜਾਂ ਸੋਜ ਰਹਿੰਦੀ ਆ, ਉਹਨਾਂ ਲਈ ਬਹੁਤ ਫਾਇਦੇਮੰਦ ਨੇ। ਇੱਕ ਵਾਰੀ ਤੁਸੀਂ ਟਰਾਈ ਆ ਜ਼ਰੂਰ ਕਰਕੇ ਦੇਖਿਓ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਭੁੱਜੇ ਛੋਲਿਆਂ ਤੇ ਗੁੜ ਦੀਆਂ ਜਿਹੜੀਆਂ ਪਿੰਨੀਆਂ ਬਣਾਉਣ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਭੁੱਜੇ ਹੋਏ ਛੋਲੇ ਚਾਹੀਦੇ ਆ। ਜੇ ਤੁਹਾਨੂੰ ਬਿਨਾਂ ਛਿਲਕੇ ਵਾਲੇ ਮਿਲਦੇ ਆ ਤਾਂ ਬਹੁਤ ਹੀ ਜ਼ਿਆਦਾ ਵਧੀਆ, ਬਸ ਨੂਣ ਵਾਲੇ ਨਾ ਹੋਣ, ਨੂਣ ਨਾ ਲੱਗਿਆ ਹੋਵੇ। ਤੇ ਇਹਨਾਂ ਦੇ ਛਿਲਕੇ ਆ ਜਿਹੜੇ ਹਟਾ ਲਵਾਂਗੇ। ਦੂਜੀ ਸਾਈਡ ਤੇ ਕੜਾਹੀ ਆ ਜਿਹੜੀ ਮੈਂ ਲਈ ਆ, ਇਹ ਦੋ ਕੌਲੀਆਂ ਆਪਣੇ ਕੋਲ ਭੁੱਜੇ ਹੋਏ ਛੋਲੇ ਨੇਗੇ। ਵਧੀਆ ਕੁਆਲਿਟੀ ਦੇ ਛੋਲੇ ਲਿਓ, ਫਿਰ ਇਹਨਾਂ ਦਾ ਟੇਸਟ ਪਿੰਨੀਆਂ ਦਾ ਬਹੁਤ ਹੀ ਵਧੀਆ ਆਉਂਦਾ ਹੈ। ਜੇ ਛੋਲੇ ਆ ਜਿਹੜੇ ਵਧੀਆ ਨਹੀਂ ਹੋਣਗੇ, ਫਿਰ ਟੇਸਟ ਵੀ ਵਧੀਆ ਨਹੀਂ ਆਊਗਾ। ਇਹਨਾਂ ਨੂੰ ਬਿਲਕੁਲ ਲੋ ਫਲੇਮ ਤੇ ਆਪਾਂ ਪਕਾ ਲਵਾਂਗੇ, ਥੋੜ੍ਹੀ ਦੇਰ ਲਈ ਰੋਸਟ ਕਰ ਲਵਾਂਗੇ। ਇਸ ਤਰ੍ਹਾਂ ਕੀ ਹੁੰਦਾ ਹੈ, ਇੱਕ ਤਾਂ ਨਮੀ ਹੁੰਦੀ ਹੈ ਜਿਹੜੀ ਉਹ ਨਿਕਲ ਜਾਂਦੀ ਆ, ਪਿੰਨੀਆਂ ਜਲਦੀ ਖਰਾਬ ਨਹੀਂ ਹੁੰਦੀਆਂ। ਤੇ ਦੂਜਾ ਨੰਬਰ ਇੱਦਾਂ ਹੁੰਦਾ ਹੈ ਕਿ ਸਾਨੂੰ ਪੀਸਣ ਦੇ ਵਿੱਚ ਬਹੁਤ ਜ਼ਿਆਦਾ ਆਸਾਨੀ ਰਹਿੰਦੀ ਆ, ਆਸਾਨੀ ਦੇ ਨਾਲ ਪੀਸੇ ਜਾਂਦੇ ਨੇਗੇ। ਹੁਣ ਆਪਾਂ ਇਹਦੇ ਵਿੱਚ ਮਖਾਣੇ ਆ ਜਿਹੜੇ ਉਹ ਵੀ ਥੋੜ੍ਹੇ, ਇੱਕ ਕੌਲੀ ਆ ਛੋਟੀ, ਉਹਨਾਂ ਨੂੰ ਵੀ ਰੋਸਟ ਕਰ ਲਵਾਂਗੇ ਤੇ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਲਵਾਂਗੇ ਆਪਾਂ। ਦੋਨਾਂ ਚੀਜ਼ਾਂ ਨੂੰ ਪਾ ਕੇ ਮੈਂ ਪੀਸ ਲਿਆ, ਤੁਸੀਂ ਅਲੱਗ-ਅਲੱਗ ਵੀ ਆ ਜਿਹੜਾ ਪੀਸ ਸਕਦੇ ਹੋ। ਮਿਕਸੀ ਦੇ ਵਿੱਚ ਪਾ ਕੇ ਪੀਸ ਲਵਾਂਗੇ। ਜੇ ਤੁਸੀਂ ਵੱਧ ਮਾਤਰਾ ਦੇ ਵਿੱਚ ਬਣਾਉਣਾ ਹੈ ਤਾਂ ਵੱਧ ਮਾਤਰਾ ਦੇ ਵਿੱਚ ਵੀ ਬਣਾ ਸਕਦੇ ਹੋ। ਮਖਾਣੇ ਮੈਂ ਥੋੜ੍ਹੇ ਜਿਹੇ ਇੱਦਾਂ ਵੱਡੇ ਸਾਈਜ਼ ਦੇ ਰੱਖੇ ਨੇਗੇ ਤਾਂ ਕਿ ਖਾਣ ਦੇ ਵਿੱਚ ਟੇਸਟ ਆਵੇ। ਤੁਸੀਂ ਬਿਲਕੁਲ ਬਰੀਕ ਚੂਰਾ ਕਰਨਾ ਹੈ, ਬਰੀਕ ਵੀ ਕਰ ਸਕਦੇ ਹੋ, ਜਿਹੜਾ ਡਰਾਈ ਫਰੂਟ ਨਾਲ ਵੀ ਇਹਨਾਂ ਨੂੰ ਪੀਸ ਸਕਦੇ ਹੋ ਤੁਸੀਂ। ਹੁਣ ਆਪਾਂ ਜਿਹੜੇ ਆਪਣੇ ਕੋਲ ਦੋ ਕੌਲੀਆਂ ਛੋਲਿਆਂ ਦਾ ਆਟਾ ਸੀਗਾ, ਮਤਲਬ ਪੀਸ ਲਏ ਸੀਗੇ ਆਪਣੇ ਕੋਲ, ਤੇ ਇੱਕ ਕੌਲੀ ਆਪਾਂ ਘੀ ਦੀ ਲਈ ਆ। ਬਾਕੀ ਤੁਸੀਂ ਮਾਤਰਾ ਵਧਾ ਘਟਾ ਵੀ ਸਕਦੇ ਹੋ। ਘੀ ਲੈਣ ਤੋਂ ਬਾਅਦ ਛੋਲੇ ਤੇ ਮਖਾਣੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਬਿਲਕੁਲ ਥੋੜ੍ਹੀ ਜਿਹੀ ਦੇਰ ਰੋਸਟ ਕਰ ਲਵਾਂਗੇ ਆਪਾਂ, ਘੀ ਦੇ ਵਿੱਚ ਭੁੰਨ ਲਵਾਂਗੇ, ਕਿਉਂਕਿ ਆਲਰੇਡੀ ਪੱਕਿਆ ਹੀ ਹੋਇਆ ਆਪਣੇ ਕੋਲ ਸਾਰਾ ਕੁਝ, ਪਹਿਲਾਂ ਆਪਾਂ ਰੋਸਟ ਕਰੇ ਹੋਏ ਨੇ, ਇਸ ਲਈ ਥੋੜ੍ਹੀ ਦੇਰ ਲਈ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਛੋਲੇ ਪਾਉਣ ਤੋਂ ਪਹਿਲਾਂ ਮੈਂ ਘੀ ਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਥੋੜ੍ਹੀ ਜਿਹੀ ਜਵੈਣ ਭੁੰਨ ਲਈ ਸੀਗੀ। ਇਹਦੇ ਨਾਲ ਫਲੇਵਰ ਵੀ ਵਧੀਆ ਆਉਂਦਾ ਹੈ, ਸਰਦੀ ਖਾਂਸੀ ਵਗੈਰਾ ਤੋਂ ਜਿਹੜੇ ਬਚਾ ਕੇ ਰੱਖਦੇ ਆ। ਉਹ ਮੈਂ ਦੱਸਣਾ ਪਹਿਲਾਂ ਭੁੱਲ ਗਈ, ਉਹ ਵੀਡੀਓ ਸਕਿਪ ਹੋ ਗਈ, ਇਸ ਲਈ ਮੈਂ ਹੁਣ ਤੁਹਾਨੂੰ ਦੱਸ ਰਹੀ ਹਾਂ। ਵੀਡੀਓ ਨੂੰ ਸਾਰੀ ਜਾਣਕਾਰੀ ਲਈ ਆ ਪੂਰਾ ਦੇਖਿਆ ਕਰੋ ਤਾਂ ਕਿ ਸਾਰੀ ਰੈਸਪੀ ਆ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਆ ਜਿਹੜੇ ਪਾਉਣੇ ਆ ਉਹ ਦੇਖ ਲੈਂਦੇ ਆ। ਛੋਟੀਆਂ ਛੋਟੀਆਂ ਮੇਰੇ ਕੋਲ ਕੌਲੀਆਂ ਨੇਗੀਆਂ। ਇਹਦੇ ਵਿੱਚ ਆਪਾਂ ਬਦਾਮ, ਅਖਰੋਟ, ਮਗਜ਼, ਤਰਬੂਜ਼ ਦੇ ਬੀਜ, ਕਿਸ਼ਮਿਸ਼ ਤੇ ਕਾਜੂ ਲਏ ਆ। ਬਾਕੀ ਤੁਸੀਂ ਕੋਈ ਵੀ ਡਰਾਈ ਫਰੂਟ ਲੈਣਾ ਚਾਹੁੰਦੇ ਹੋ ਜਾਂ ਘਟਾਉਣਾ ਵਧਾਉਣਾ ਚਾਹੁੰਦੇ ਹੋ, ਘਟਾ ਵਧਾ ਸਕਦੇ ਹੋ। ਇਹਨਾਂ ਸਾਰਿਆਂ ਨੂੰ ਮਿਲਾ ਕੇ ਇੱਕ ਵੱਡੀ ਕੌਲੀ ਹੈ ਜਿਹੜੀ ਡਰਾਈ ਫਰੂਟ ਦੀ ਆਪਣੇ ਕੋਲ। ਬਾਕੀ ਜੋ ਵੀ ਡਰਾਈ ਫਰੂਟ ਤੁਸੀਂ ਹੋਰ ਲੈਣਾ ਹੈ ਕੋਈ ਪਾ ਵੀ ਸਕਦੇ ਹੋ, ਜਾਂ ਇਹਨਾਂ ਵਿੱਚੋਂ ਕੋਈ ਨਹੀਂ ਪਾਉਣਾ ਹੈਗਾ ਤਾਂ ਸਕਿਪ ਵੀ ਕਰ ਸਕਦੇ ਹੋ, ਪਰ ਮੇਰੇ ਖਿਆਲ ਨਾਲ ਸਾਰੀਆਂ ਚੀਜ਼ਾਂ ਤੁਹਾਨੂੰ ਪਾਉਣੀਆਂ ਚਾਹੀਦੀਆਂ ਨੇ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਇੱਕ ਕਰਕੇ ਜਿਹੜਾ ਰੋਸਟ ਕਰ ਲਵਾਂਗੇ। ਘੀ ਦੇ ਵਿੱਚ ਇੱਕ ਚਮਚ ਘੀ ਪਾ ਲਵਾਂਗੇ ਆਪਾਂ।
ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਬਦਾਮ ਪਾ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਜਿਵੇਂ ਜਿਵੇਂ ਮੈਂ ਪਾਇਆ, ਉਵੇਂ ਉਵੇਂ ਤੁਸੀਂ ਪਾਣਾ ਹੈ, ਫਿਰ ਹੀ ਵਧੀਆ ਭੁੱਜ ਕੇ ਤਿਆਰ ਹੋਣਗੀਆਂ, ਕਿਉਂਕਿ ਬਦਾਮ ਨੂੰ ਤੇ ਪੰਪਕਿਨ ਸੀਡਸ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ। ਤੇ ਬਾਕੀ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਜਿਹੜੇ ਅਖਰੋਟ ਪਾਏ ਆ, ਉਹ ਸਭ ਤੋਂ ਲਾਸਟ ਦੇ ਵਿੱਚ ਆਪਾਂ ਜਿਹੜੇ ਕਾਜੂ ਪਾਉਣੇ ਆ। ਇਹਦੇ ਵਿੱਚ ਸਾਰਾ ਸਮਾਨ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਉਂਦੇ ਜਾਵਾਂਗੇ। ਤੇ ਕਿਸ਼ਮਿਸ਼ ਆ ਜਿਹੜੀ ਆਪਾਂ ਇਸ ਟਾਈਮ ਤੇ ਨਹੀਂ ਪਾਈ ਹੈਗੀ, ਉਹਨੂੰ ਬਾਅਦ ਦੇ ਵਿੱਚ ਆਪਾਂ ਪਾਵਾਂਗੇ। ਇਹਦੇ ਨਾਲ ਫਲੇਵਰ ਜਿਹੜਾ ਵਧੀਆ ਹੋ ਜਾਂਦਾ ਹੈ। ਮਤਲਬ ਕਿਸ਼ਮਿਸ਼ ਜਦੋਂ ਆਪਾਂ ਘੀ 'ਚ ਭੁੰਨਦੇ ਹਾਂ, ਇੰਨਾ ਜ਼ਿਆਦਾ ਟੇਸਟ ਵਧੀਆ ਨਹੀਂ ਹੁੰਦਾ ਹੈਗਾ, ਬਾਅਦ ਦੇ ਵਿੱਚ ਵਧੀਆ ਹੋ ਜਾਂਦਾ। ਇਹ ਸਾਰੇ ਮਿਲਾ ਕੇ ਇੱਕ ਕੌਲੀ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਿੰਨੀਆਂ ਦੇ ਵਿੱਚ ਸਾਰੇ ਨੂੰ ਆਪਾਂ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ। ਬਾਕੀ ਤੁਸੀਂ ਮਾਤਰਾ ਵਧਾ ਘਟਾ ਵੀ ਸਕਦੇ ਹੋ, ਜਿੰਨੀ ਕੁ ਮਾਤਰਾ ਤੁਸੀਂ ਰੱਖਣੀ ਆ। ਹੁਣ ਇਹਦੇ ਵਿੱਚ ਮਿੱਠਾ ਕਰਨ ਲਈ ਜਾਂ ਇਹਦੀਆਂ ਪਿੰਨੀਆਂ ਬਣਾਉਣ ਲਈ ਆਪਾਂ ਚਾਸ਼ਨੀ ਬਣਾ ਲਵਾਂਗੇ। ਆਪਾਂ ਗੁੜ ਦੀ ਬਣਾਵਾਂਗੇ, ਤੁਸੀਂ ਚੀਨੀ ਦੀ ਵੀ ਬਣਾ ਸਕਦੇ ਹੋ, ਪਰ ਗੁੜ ਦੀ ਆ ਜਿਹੜੀ ਜ਼ਿਆਦਾ ਵਧੀਆ ਹੁੰਦੀ ਆ। ਛੋਲਿਆਂ ਦੇ ਨਾਲ ਗੁੜ ਦੇ ਬਹੁਤ ਜ਼ਿਆਦਾ ਫਾਇਦੇ ਨੇ। ਇਹਨੂੰ ਆਪਾਂ ਜਿਹੜੀ ਕਿਸ਼ਮਿਸ਼ ਵੀ ਮਿਲਾ ਕੇ ਸਾਈਡ ਤੇ ਰੱਖ ਦੇਵਾਂਗੇ ਤੇ ਚਾਸ਼ਨੀ ਨਾਲ ਦੀ ਨਾਲ ਹੀ ਤੁਸੀਂ ਬਣਾ ਲੈਣੀ ਆ। ਗਰਮ ਗਰਮ ਚਾਸ਼ਨੀ ਦੇ ਵਿੱਚ ਪਕਾਉਣੇ ਨੇ ਤੇ ਸਭ ਤੋਂ ਆਖਿਰ ਦੇ ਵਿੱਚ ਗਰਮ ਗਰਮ ਦੇ ਵਿੱਚ 2 ਚਮਚ ਆਪਾਂ ਜਿਹੜੀ ਇਹਦੇ ਵਿੱਚ ਖਸਖਸ ਪਾਈ ਆ। ਤੁਸੀਂ ਇਹਦੇ ਵਿੱਚ ਕੋਈ ਵੀ ਹੋਰ ਚੀਜ਼, ਗੂੰਦ ਕਤੀਰਾ ਵਗੈਰਾ ਪਾਉਣਾ ਚਾਹੁੰਦੇ ਹੋ ਜਾਂ ਫਿਰ ਕਮਰਕਸ ਪਾਉਣਾ ਚਾਹੁੰਦੇ ਹੋ, ਉਹ ਵੀ ਪਿੰਨੀਆਂ ਪੰਜੀਰੀ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਹੁਣ ਆਪਾਂ 1 ਚਮਚ ਘੀ ਲਵਾਂਗੇ ਕੜਾਹੀ ਦੇ ਵਿੱਚ ਤੇ ਘੀ ਦੇ ਵਿੱਚ ਆਪਾਂ ਇੱਕ ਕੌਲੀ ਗੁੜ ਦੀ ਪਾਵਾਂਗੇ। ਦੋ ਕੌਲੀਆਂ ਆਪਣੇ ਕੋਲ ਛੋਲੇ ਸੀਗੇ, ਇੱਕ ਕੌਲੀ ਆਪਾਂ ਗੁੜ ਦੀ ਰੱਖੀ ਆ। ਇਸ ਹਿਸਾਬ ਨਾਲ ਬਣਾ ਲਿਓ। ਜੇ ਤੁਸੀਂ ਪਿੰਨੀਆਂ ਡਬਲ ਬਣਾਉਣੀਆਂ ਨੇ ਤਾਂ ਸਮਾਨ ਵੀ ਆ ਜਿਹੜਾ ਡਬਲ ਕਰ ਲਿਓ। ਤੇ ਬਿਲਕੁਲ ਲੋ ਫਲੇਮ ਤੇ ਗੁੜ ਨੂੰ ਪਿਘਲਾ ਲਵਾਂਗੇ। ਗੈਸ ਦੀ ਫਲੇਮ ਤੁਸੀਂ ਹਾਈ ਨਹੀਂ ਕਰਨੀ ਤੇ ਨਾ ਹੀ ਇਹ ਚਮਚ ਕੜਛੀ ਤੁਸੀਂ ਛੱਡਣੀ ਆ। ਇਹਦੇ ਵਿੱਚ ਪੌਣੀ ਕੁ ਕੌਲੀ ਆਪਾਂ ਪਾਣੀ ਦੀ ਪਾ ਲਵਾਂਗੇ ਤੇ ਇਹਨੂੰ ਚਲਾਉਂਦੇ ਹੋਏ ਲਗਾਤਾਰ ਇੱਕ ਤਾਰ ਦੀ ਚਾਸ਼ਨੀ ਬਣਾ ਲੈਣੀ ਆ। ਇਸ ਤਰ੍ਹਾਂ ਚੰਗੀ ਤਰ੍ਹਾਂ ਤੁਸੀਂ ਚਲਾਉਂਦੇ ਹੋਏ ਜਿਹੜਾ ਤਾਰ ਦੀ ਚਾਸ਼ਨੀ ਬਣਾਉਣੀ ਆ। ਇਸ ਟਾਈਮ ਤੇ ਗੈਸ ਦੀ ਫਲੇਮ ਆ ਜਿਹੜੀ ਆਪਣੀ ਹਾਈ ਆ, ਹਜੇ ਇੱਕ ਤਾਰ ਦੀ ਚਾਸ਼ਨੀ ਨਹੀਂ ਬਣੀ ਹੈਗੀ। ਆਪਾਂ ਥੋੜ੍ਹੀ ਦੇਰ ਲਈ ਇਹਨੂੰ ਹੋਰ ਪਕਾਵਾਂਗੇ। ਤੁਸੀਂ ਚਮਚ ਦੇ ਉੱਪਰ ਲਗਾ ਕੇ ਹਲਕਾ ਜਿਹਾ ਜਿਹੜਾ ਚੈੱਕ ਕਰ ਲੈਣਾ ਇਸ ਤਰ੍ਹਾਂ। ਜਦੋਂ ਤਾਰ ਬਣਦੀ ਹੋਊਗੀ, ਉਸ ਟਾਈਮ ਤੇ ਗੈਸ ਦੀ ਫਲੇਮ ਆ ਤੁਸੀਂ ਬੰਦ ਕਰ ਦੇਣੀ ਆ। ਆਪਾਂ ਦੁਬਾਰਾ ਇਹ ਜਿਹੜੀ ਤਾਰ ਚੈੱਕ ਕਰ ਲੈਂਦੇ ਆ ਕਿ ਆਪਣੀ ਚਾਸ਼ਨੀ ਬਣ ਕੇ ਤਿਆਰ ਹੋ ਗਈ ਹੈ ਜਾਂ ਨਹੀਂ। ਤੁਸੀਂ ਦੇਖ ਸਕਦੇ ਹੋ, ਇੱਕ ਤਾਰ ਆਪਣੀ ਬਣ ਰਹੀ ਹੈ ਤੇ ਗੈਸ ਦੀ ਫਲੇਮ ਆਪਾਂ ਬੰਦ ਕਰ ਦਿੱਤੀ ਆ। ਗਰਮ ਗਰਮ ਚਾਸ਼ਨੀ ਆ ਜਿਹੜੀ ਤੁਸੀਂ ਪਾ ਦੇਣੀ ਆ ਪਿੰਨੀਆਂ ਦੇ ਵਿੱਚ, ਫੇਰ ਹੀ ਆ ਜਿਹੜਾ ਵਧੀਆ ਬਣ ਕੇ ਤਿਆਰ ਹੋਣਗੀਆਂ। ਜਾਂ ਚਾਸ਼ਨੀ ਦੇ ਵਿੱਚ ਤੁਸੀਂ ਪਿੰਨੀਆਂ ਦਾ ਮਿਕਸਰ ਆ ਜਿਹੜਾ ਉਹ ਪਾ ਦੇਣਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਟਾਈਮ ਤੇ ਥੋੜ੍ਹਾ ਗਿੱਲਾ ਗਿੱਲਾ ਲੱਗ ਰਿਹਾ ਹੈ ਕਿਉਂਕਿ ਹਾਲੇ ਗੁੜ ਆਪਾਂ ਗਰਮ ਹੈ। ਜਦੋਂ ਥੋੜ੍ਹਾ ਜਿਹਾ ਕੋਸਾ ਹੋ ਜਾਊਗਾ, ਇਹਨੇ ਠੰਡਾ ਹੋ ਕੇ ਖੁਸ਼ਕ ਹੋ ਜਾਣਾ, ਕਿਉਂਕਿ ਛੋਲੇ ਆ ਜਿਹੜੇ ਖੁਸ਼ਕ ਹੁੰਦੇ ਆ ਤੇ ਇਸ ਟਾਈਮ ਤੇ ਗਿੱਲਾ ਲੱਗੂਗਾ, ਕੋਈ ਪ੍ਰੋਬਲਮ ਨਹੀਂ ਹੈਗੀ। ਥੋੜ੍ਹਾ ਜਿਹਾ ਜਦੋਂ ਕੋਸਾ ਹੋ ਗਿਆ, ਉਸ ਟਾਈਮ ਤੇ ਪਿੰਨੀਆਂ ਤੁਸੀਂ ਵੱਟ ਲੈਣੀਆਂ ਨੇ, ਕਿਉਂਕਿ ਜੇ ਠੰਡਾ ਹੋ ਗਿਆ ਪਿੰਨੀਆਂ ਜਿਹੜੀਆਂ ਤੁਹਾਡੇ ਤੋਂ ਵੱਟੀਆਂ ਨਹੀਂ ਜਾਣੀਆਂ ਹੈਗੀਆਂ। ਇਹ ਆਪਣਾ ਕੋਸਾ ਹੋ ਗਿਆ ਤੇ ਆਪਾਂ ਇਹਨੂੰ ਭਾਂਡੇ ਦੇ ਵਿੱਚ ਕੱਢ ਕੇ ਪਿੰਨੀਆਂ ਵੱਟ ਲਵਾਂਗੇ, ਜਾਂ ਤੁਸੀਂ ਇਸੇ ਤਰ੍ਹਾਂ ਕੜਾਹੀ ਦੇ ਵਿੱਚ ਹੀ ਆ ਪਿੰਨੀਆਂ ਵੱਟ ਲੈਣੀਆਂ ਨੇ। ਵਿੱਚ ਵਿੱਚ ਤੁਸੀਂ ਚਮਚ ਆ ਜਿਹੜਾ ਥੋੜ੍ਹਾ ਬਹੁਤਾ ਹਿਲਾਉਂਦੇ ਰਹਿਣਾ ਹੈ ਤਾਂ ਕਿ ਥੱਲੇ ਨਾ ਲੱਗੇ, ਕਿਉਂਕਿ ਇਹ ਚਾਸ਼ਨੀ ਹਜੇ ਗਰਮ ਸੀਗੀ ਆਪਣੀ।
ਠੰਡਾ ਹੋ ਕੇ ਇਸ ਤਰ੍ਹਾਂ ਦਾ ਹੋ ਜਾਊਗਾ ਮਿਕਸਚਰ ਆਪਣਾ। ਮੈਂ ਥਾਲ ਦੇ ਵਿੱਚ ਕੱਢ ਲਿਆ ਤੇ ਕੋਸਾ ਜਿਹਾ ਹੋ ਗਿਆ ਹੱਥ ਲੱਗਦਾ, ਤੇ ਪਿੰਨੀਆਂ ਆਪਾਂ ਇਹਦੀਆਂ ਫਟਾਫਟ ਵੱਟ ਲੈਂਦੇ ਹਾਂ। ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਤੁਸੀਂ ਕਿਸੇ ਨੂੰ ਬਣਾ ਕੇ ਵੀ ਹੈ, ਜਿਹਨੂੰ ਵੀ ਦੇਣੀਆਂ ਨੇਗੀਆਂ ਜਾਂ ਕੋਈ ਬਾਹਰ ਗਿਆ ਹੋਇਆ ਉੱਦਾਂ ਬਣਾ ਕੇ ਦੇ ਸਕਦੇ ਹੋ, ਜਾਂ ਘਰ ਦੇ ਵਿੱਚ ਬੱਚਿਆਂ ਲਈ ਵੀ ਬਣਾ ਸਕਦੇ ਹੋ, ਆਪਣੇ ਲਈ ਬਣਾ ਸਕਦੇ ਹੋ। ਕੋਈ ਵੀ ਤੁਹਾਨੂੰ ਜਿਹੜਾ ਸਰਦੀ, ਬੁਖਾਰ, ਜ਼ੁਕਾਮ ਜਾਂ ਹੱਡ ਪੈਰਾਂ ਦਾ ਦਰਦ ਆ, ਉਹਦੇ ਲਈ ਬਹੁਤ ਫਾਇਦੇਮੰਦ ਇਹ ਪਿੰਨੀਆਂ ਨੇਗੀਆਂ। ਸਰੀਰ ਨੂੰ ਬਹੁਤ ਵਧੀਆ ਬਣਾ ਦਿੰਦੀਆਂ ਨੇ। ਇਸ ਤਰ੍ਹਾਂ ਆਪਾਂ ਵੱਟ ਲਵਾਂਗੇ, ਜਿੱਦਾਂ ਵੀ ਤੁਸੀਂ ਇੱਕ ਹੱਥ ਨਾਲ, ਦੋ ਹੱਥ ਨਾਲ ਵੱਟਣੀਆਂ ਨੇ, ਉਸ ਤਰੀਕੇ ਨਾਲ ਜਿਹੜੀਆਂ ਵੱਟ ਸਕਦੇ ਹੋ। ਲੋ ਜੀ, ਸਾਰੀਆਂ ਪਿੰਨੀਆਂ ਜਿਹੜੀਆਂ ਮੈਂ ਦੋਨੋਂ ਦੋਨੋਂ ਹੱਥਾਂ ਨਾਲ ਵੱਟ ਲਈਆਂ ਨੇ, ਟੇਸਟੀ ਪਿੰਨੀਆਂ ਬਣ ਕੇ ਤਿਆਰ ਨੇ। ਤੁਸੀਂ ਵੀ ਇੰਜੋਏ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਰ ਦਿਆ ਕਰੋ। ਬਾਏ।